ਮੁੱਦੇ ਨੇ।
ਅੱਜ ਦੀ ਪੀਸੀ ਜਿਹੜੀ ਰੱਖੀ ਗਈ ਸੀ ਲਹਿਰੇ ਦੇ ਲੋਕਲ ਜਿਹੜੇ ਮੁੱਦੇ ਸੀਗੇ ਉਹਨਾਂ ਵਾਸਤੇ, ਕਿਉਂਕਿ ਜਿਹੜੀ ਸਾਡੀ ਸਰਕਾਰ ਆਈ ਹੈ ਇਹ ਡਿਵੈਲਪਮੈਂਟ ਦੇ ਹਿਸਾਬ ਨਾਲ ਆਈ ਹੈ ਵੀ ਅਸੀਂ ਜਿਹੜੀਆਂ ਨੇਗੀਆਂ ਵੀ ਐਜੂਕੇਸ਼ਨ, ਹੈਲਥ ਤੇ ਜਿਹੜੇ ਹੋਰ ਜਿਹੜੇ ਨਿੱਜੀ ਸਾਡੇ ਜਿਹੜੀਆਂ ਹੈਗੀਆਂ ਨੇ, ਜਿਵੇਂ ਨਿੱਜੀ ਇਨਫਰਾਸਟ੍ਰਕਚਰ ਆ ਉਹਦੇ ਵਾਸਤੇ। ਪਰ ਮੈਂ ਦੇਖਿਆ ਕਿ ਸਾਡੇ 3 ਸਾਲਾਂ ਦੇ ਵਿੱਚ ਇੱਥੇ ਕੋਈ ਕੰਮ ਨਹੀਂ ਹੋਇਆ। ਹੈਲਥ ਤੇ ਲਾ ਲਈਏ, ਐਜੂਕੇਸ਼ਨ ਤੇ ਲਾ ਲਈਏ, ਜਿਹੜੀਆਂ ਹੋਰ ਡਿਵੈਲਪਮੈਂਟਾਂ ਨੇ, ਕੋਈ ਨਹੀਂ ਹੋਇਆ ਜਿਹੜਾ ਹੈਗਾ। ਹੈਲਥ ਦੇ ਵਿੱਚ ਸਾਡਾ ਜਿਹੜਾ ਹੈਗੇ ਨੇ ਚਿੱਟੇ ਹਾਥੀ ਬਣੇ ਹੋਏ ਨੇਗੇ ਹਸਪਤਾਲ, ਜਿਹਦੇ ਵਿੱਚ ਪੰਜ ਪੋਸਟਾਂ ਜਿਹੜੀਆਂ ਹੈਗੀਆਂ ਨੇਗੇ ਉਹ ਖਾਲੀ ਪਈਆਂ ਨੇਗੀਆਂ, ਜਿਹੜੀਆਂ ਮੇਨ ਨੇਗੀਆਂ, ਜਿਹੜੀਆਂ ਸਪੈਸ਼ਲਿਸਟਾਂ ਦੀਆਂ ਪੋਸਟਾਂ ਨੇਗੀਆਂ ਜਿਹੜੀਆਂ ਉਹ ਨੇਗੀਆਂ, ਭਾਵੇਂ ਸਰਜਰੀ ਵਾਲਾ ਹੋਵੇ, ਭਾਵੇਂ ਲੇਡੀਜ਼ ਦਾ ਹੋਵੇ, ਬੱਚਿਆਂ ਦਾ ਹੋਵੇ ਜਿਹੜਾ ਹੈਗਾ। ਨਰਸਾਂ ਨੇ ਜਿਸ ਤਰ੍ਹਾਂ ਜਿਹੜੀਆਂ ਸਟਾਫ ਨਰਸ ਨੇ, ਜਿਹੜੀ ਬੜੀ ਲੋੜ ਹੈਗੀ ਸਾਨੂੰ, ਜਿਹੜੇ ਜੇ 12 ਨੇਗੀਆਂ ਉਹਦੇ ਵਿੱਚ ਪੰਜ ਨੇਗੀਆਂ ਸਾਰੇ। ਜਿਹੜੇ ਇੱਥੇ ਮੈਡੀਕਲ ਜਿਹੜੇ ਜਿੱਥੇ ਲੈਬੋਰਟਰੀਜ਼ ਨੇਗੇ, ਜਿੱਥੇ ਟੈਸਟ ਹੋਣੇ ਨੇਗੇ, ਜਿਹੜੇ ਲੋਕ ਮਰੀਜ਼ ਅਗਲਾ ਆਉਂਦਾ, ਅਗਲਾ ਕਹਿੰਦਾ ਸਸਤੇ ਸਾਡੇ ਹੋਣਗੇ, ਉਹ ਸਾਡੇ ਬਾਹਰ ਹੋ ਰਹੇ ਨੇਗੇ ਸਾਰੇ। ਇਸੇ ਹਿਸਾਬ ਨਾਲ ਜਿਹੜੇ ਹੈਗੇ ਨੇ ਸਾਡੇ ਹੈਲਥ ਦਾ ਹੈਗਾ, ਸੌਰੀ, ਐਜੂਕੇਸ਼ਨ ਦਾ। ਕ੍ਰਾਂਤੀ, ਕਿਹੜੀ ਕ੍ਰਾਂਤੀ ਜੀ? ਜਿਹੜੇ ਪਿਛਲੀ ਵਾਰੀ 4 ਸਾਲਾਂ ਦੇ ਸਰਕਾਰਾਂ ਦੇ ਕੀਤੇ ਕੰਮ ਨੇ, ਉਹਨਾਂ ਤੇ ਨੀਂਹ ਪੱਥਰ ਰੱਖ ਰਹੇ ਹੋ ਤੁਸੀਂ, ਭਾਵੇਂ ਪੁਲ ਹੋਣ, ਭਾਵੇਂ ਉਹ ਜਿਹੜੇ ਕ੍ਰਾਂਤੀ ਦੇ ਹੋਣ ਜਿਹੜੇ ਸਾਰੇ ਨੇ। ਔਰ ਦੂਸਰੇ ਜਿਹੜੇ ਕ੍ਰਾਂਤੀ, ਇਹ ਦੇਖੋ ਤੁਸੀਂ ਆਹ 5000 ਦੇ ਰਹੇ ਨੇਗੇ, ਵਸੂਲ ਕਿੰਨੇ ਰਹੇ ਨੇਗੇ ਸਾਡੇ ਉੱਥੇ ਆਓ ਭਗਤ ਤੇ ਜਿਹੜੇ ਹੁਣੇ 30 30, 35 35 ਹਜ਼ਾਰ ਰੁਪਇਆ ਸਾਰਾ ਜਿਹੜਾ ਹੈਗਾ। ਔਰ ਉੱਥੇ ਜਿਹੜੇ ਲੋਕ ਜਦੋਂ ਮੰਤਰੀਆਂ ਤੋਂ ਜਾਂ ਕੋਈ ਵੀ ਚੀਜ਼ ਇਹ ਮੰਗਦੇ ਨੇ ਵੀ ਸਾਨੂੰ ਮੁੱਢਲੀਆਂ ਸਹੂਲਤਾਂ ਵਾਸਤੇ ਸਾਨੂੰ ਜਿਹੜੇ ਹੈਗੇ ਨੇ ਜੀ ਪੈਸੇ ਦਿਓ, ਡਿਵੈਲਪਮੈਂਟ ਵਾਸਤੇ ਪੈਸੇ ਦਿਓ ਜਿਹੜੇ ਹੈ ਨੇ, ਪਰ ਉੱਥੇ ਉਹ ਖਾਲੀ ਹੱਥ ਕਹਿ ਕੇ ਮੁੜੇ ਆਉਂਦੇ ਨੇਗੇ ਵੀ ਹਜੇ ਕੋਈ ਨਾ ਸਮਾਂ ਆਊ। ਕਦੋਂ ਸਮਾਂ ਆਊਗਾ? ਸੋ ਇਹ ਗੱਲਾਂ ਨੇ ਜਿਹੜੇ ਜਿਹੜੇ ਤਿੰਨੇ ਚੀਜ਼ਾਂ ਤੇ ਇਹ ਜਿਹੜੇ ਫੇਲ ਨੇਗੇ, ਫੇਲ ਨੇ। ਜਿਹੜਾ ਜਦੋਂ ਸਿਸੋਦੀਆ ਦਾ ਜਿਹੜਾ ਪੈਟਰਨ ਜਿਹੜਾ ਅਪਣਾਇਆ ਸੀ ਇਹਨਾਂ ਨੇ ਵੀ ਉੱਥੇ ਐਜੂਕੇਸ਼ਨ ਹੈ ਜੀ, ਆਹ ਚੀਜ਼ ਹੈਗਾ, ਹੁਣ ਤਾਂ ਸਿਸੋਦੀਆ ਵੀ ਇੰਚਾਰਜ ਲਾਤਾ। ਆਹ ਦੱਸੋ, ਉਹਨਾਂ ਨੇ ਆਹ ਕਾਰਨ ਦਿੱਤੇ ਨੇ। ਸੋ ਸਾਡੀ ਫਲੌਪ ਹੈ ਸਰਕਾਰ, ਐਜੂਕੇਸ਼ਨ, ਹੈਲਥ ਜਿਹੜੀਆਂ ਸਰਕਾਰ ਇਹ ਬਣੀ ਸੀ ਔਰ ਮੁੱਢਲੇ ਢਾਂਚੇ ਤੇ ਸਰ।
ਸਕੂਲਾਂ ਦੇ ਵਿੱਚ ਅਸਾਮੀਆਂ ਦੀ ਗੱਲ ਕਰਦੇ ਤੁਸੀਂ ਹੈੱਡ ਟੀਚਰਾਂ ਦੀ ਜਾਂ ਪ੍ਰਿੰਸੀਪਲ ਦੀ, ਉਹ ਵੀ ਗੱਲ ਹੋਈ।
ਬਿਲਕੁਲ ਜੀ, ਤੁਸੀਂ ਪੰਜਾਬ ਦਾ ਡਾਟਾ ਤਾਂ ਬਹੁਤ ਵੱਡਾ ਹੋ ਜੂ, ਸਾਡਾ ਜਿਹੜਾ ਲਹਿਰੇ ਹਲਕੇ ਦੇ ਵਿੱਚ ਹੈ। ਪਹਿਲੀ ਗੱਲ ਹੈ, ਪੰਜਾਬ ਸਰਕਾਰ ਨੇ ਅੱਜ ਤੱਕ ਐਜੂਕੇਸ਼ਨ ਤੇ ਕੋਈ ਪੈਸਾ ਹੀ ਨਹੀਂ ਦਿੱਤਾ। ਸਮਗਰਾ ਇੱਕ ਸੈਂਟਰ ਦੀ ਸਕੀਮ ਹੈ ਜਿਹੜੀ, ਉਹਦੇ ਜਿਹੜੇ ਹੈਗੇ ਤਹਿਤ ਦੇ ਹਿਸਾਬ ਨਾਲ ਜਿਹੜਾ ਹੈਗਾ ਪੈਸਾ ਆ ਰਿਹਾ ਹੈਗਾ ਸਾਰਾ। ਔਰ ਤੁਸੀਂ ਦੇਖੋ, ਤਰਾਸਦੀ ਇਹ ਹੈ ਵੀ ਜਿੰਨੇ ਸਾਡੇ ਕੋਟਾ, ਆਲਮਪੁਰ, ਅਲੀਸ਼ੇਰ ਵੱਡੇ ਜਿਹੜੇ ਸਕੂਲ ਨੇਗੇ, ਹੋਰ ਨੇਗੇ, ਸਾਡੇ ਹੈੱਡ ਹੀ ਨਹੀਂ। ਸਾਡੇ ਜਿਹੜੇ ਜਿਹਨਾਂ ਨੇ ਸਕੂਲ ਨੇ ਚਲਾਉਣਾ, ਜਿੱਥੇ ਕੰਪਲੇਂਟ ਕਰਨੀ ਹੁੰਦੀ ਹੈ ਕਿ ਸਾਡੇ ਸਕੂਲ ਨੂੰ ਆਹ ਚੀਜ਼ ਚਾਹੀਦਾ ਕੰਮਕਾਰ ਵਾਸਤੇ ਛੋੜਿਆ, ਉੱਥੇ ਹੈੱਡ ਹੀ ਨਹੀਂ। ਔਰ ਪ੍ਰਿੰਸੀਪਲ ਨੇ ਜਿਹੜੇ ਸਾਡੇ ਉਸ ਤੋਂ ਵੱਡੇ, ਉਹਨਾਂ 'ਚ ਪ੍ਰਿੰਸੀਪਲ ਨਹੀਂ ਹੈਗੇ। ਤਾਂ ਤੁਸੀਂ ਇਹ ਦੇਖੋ ਵੀ ਫਿਰ ਸਰਕਾਰ ਸਾਡੀ ਕਿੱਥੇ ਸਟੈਂਡ ਕਰ ਰਹੀ ਹੈ, ਕਿੱਥੇ ਅਸੀਂ ਕੰਮ ਕਰ ਰਹੇ ਹਾਂ। ਸੋ ਇਹਦੇ ਵਿੱਚ ਕੋਈ ਫਰਕ ਨਹੀਂ, ਜਿਹੜੀ ਕੋਈ ਵੀ ਕਹਿਣੀ, ਜਿਵੇਂ ਕਹਿੰਦੇ ਹੁੰਦੇ, ਕਹਿਣੀ ਤੇ ਕਥਨੀ ਦੇ ਵਿੱਚ ਸਾਡਾ ਮਤਲਬ ਕਿ ਹੋਣਾ ਚਾਹੀਦਾ। ਪਰ ਇਹ ਮੈਂ ਸਮਝਦਾ ਚੁਟਕਲਿਆਂ ਵਾਲੀਆਂ ਗੱਲਾਂ ਨੇ, ਚੁਟਕਲੇ ਸੁਣਾ ਤੇ ਇੱਕ ਜਿਹੜੇ ਫੰਡਾਮੈਂਟਲ ਜਿਹੜੇ ਹੈਗੇ ਨੇ, ਤੁਸੀਂ ਜਿਹੜੇ ਵੱਡੇ ਵੱਡੇ ਨੇ ਕਿ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਲਵਾਤੇ। ਸਰਕਾਰ ਕੀ ਕਰ ਰਹੀ ਹੈ? ਐਜੂਕੇਸ਼ਨ ਕੰਨੀ ਨਹੀਂ ਧਿਆਨ, ਹੈਲਥ ਕੰਨੀ ਨਹੀਂ ਧਿਆਨ, ਆਪਣੀ ਐਡਵਰਟਾਈਜ਼ਮੈਂਟ ਕੰਨੀ ਧਿਆਨ ਹੈ ਵੀ ਕਿੰਨੇ ਫਲੈਕਸ ਲੱਗ ਰਹੇ ਨੇ, ਕਿੰਨੇ ਕੰਮ ਹੋ ਰਹੇ ਨੇ, ਸਿਰਫ ਤੇ ਸਿਰਫ ਆਪਦੀ ਐਡ ਤੇ ਹੈਗੇ, ਭਾਵੇਂ ਉਹ ਕਿਤੇ ਹੋਵੇ। ਇਹ ਸੋ ਐਜੂਕੇਸ਼ਨ ਦਾ ਤਾਂ ਮੈਂ ਸਮਝਦਾ ਜਿੰਨਾ ਇਹ ਸਰਕਾਰ ਨੇ ਬੁਰਾ ਹਾਲ ਕੀਤਾ ਹੈਗਾ, ਕਿਸੇ ਨੇ ਨਹੀਂ ਕਰ।
ਜਿਹੜਾ ਸਰਕਾਰ ਇਹ ਨਸ਼ਿਆਂ ਵਿਰੁੱਧ ਹੁਣ ਚੱਲੀ ਹੈ ਲਾਸਟ ਪਹਿਲਾਂ ਪੁੱਤ, ਸੈਂਕੜੇ ਪੁੱਤ ਹਜ਼ਾਰਾਂ ਮਰ ਗਏ।
ਇਸ ਧਿਆਨ ਕਿਉਂਕਿ ਸਰ ਧਿਆਨ ਭੜਕਾਉਣਾ ਜੀ। ਜਦੋਂ ਪਿੰਡਾਂ 'ਚ ਜਾਣਗੇ, ਪਿੰਡਾਂ 'ਚ ਲੋਕ ਛਿੱਤਰ ਮਾਰਦੇ ਨੇ, ਗੱਲਾਂ ਪੁੱਛਦੇ ਨੇ ਵੀ ਜੀ ਤੁਸੀਂ ਚੇਂਜ ਕਰਕੇ ਆਏ ਸੀਗੇ। ਆਮ ਆਦਮੀ ਦੀ ਪਹੁੰਚ ਤੱਕ ਹੋਊਗੀ ਸਰਕਾਰ, ਆਮ ਆਦਮੀ ਦੀ ਡਿਵੈਲਪਮੈਂਟ ਕਰੂਗੀ ਸਰਕਾਰ, ਆਮ ਆਦਮੀ ਦੀ ਗੱਲ ਕਰੂਗੀ ਸਰਕਾਰ। ਤੇ ਇਹਨਾਂ ਨੇ ਆਖਿਆ ਵੀ ਇੱਕ ਇਹੋ ਜਿਹੀ ਡਾਈਵਰਟ, ਕਿਉਂਕਿ ਦਿੱਲੀ ਵਾਲਿਆਂ ਦੇ ਜਿਹੜੇ ਦਿਮਾਗ ਨੇ ਨਾ, ਆਈਆਰਐਸ ਜਿਹੜੇ ਕਹਿੰਦੇ ਕੇਜਰੀਵਾਲ ਜੀ ਨੇ ਜਾਂ ਕੋਈ ਹੋਰ ਨੇ, ਇਹ ਤੁਸੀਂ ਇੱਕ ਚੀਜ਼ ਲਾਓ, ਕਿੱਥੋਂ ਸਰਕਾਰ ਚਲਾਓ, ਕਿੱਥੋਂ ਚੱਲ ਰਹੀ ਹੈ? ਦਿੱਲੀ ਤੋਂ। ਅੱਜ ਕੌਣ ਇੰਚਾਰਜ ਲੱਗਦਾ ਕੈਬਨਿਟ ਮੰਤਰੀਆਂ ਦੀ, ਕੌਣ ਮੀਟਿੰਗ ਕਰ ਰਿਹਾ ਹੈਗਾ? ਸਿਸੋਦੀਆ। ਅੱਜ ਵੈਭਵ ਕੁਮਾਰ ਹੈ ਜਿਹੜਾ ਆਈਏਐਸ ਹੈ, ਕੌਣ ਇੰਸਟਰਕਸ਼ਨ ਦੇ ਰਿਹਾ ਹੈਗਾ ਜਿਹੜਾ ਹੈਗਾ ਵੈਭਵ ਕੁਮਾਰ। ਤੇ ਸਾਡੇ ਜਿੰਨੇ ਜਿਹੜੇ ਮੇਨ ਪੋਸਟਾਂ ਨੇਗੇ, ਕੌਣ ਕੰਮ ਕਰ ਰਿਹਾ? ਦਿੱਲੀ। ਉਹ ਦੱਸਦੇ ਵੀ ਹਾਂਜੀ ਨਸ਼ਿਆਂ ਵਿਰੁੱਧ, ਨਸ਼ਿਆਂ ਵਿਰੁੱਧ ਜਿਹੜਾ ਕੋਈ ਵੀ ਚੀਜ਼ ਕਰਨਾ ਚਾਹੀਦਾ ਜੀ, ਬਹੁਤ ਵੱਡਾ ਜਿਹੜਾ ਹੈਗਾ ਉਪਰਾਲਾ ਹੈਗਾ, ਕੀਤਾ ਹੋਣਾ ਚਾਹੀਦਾ ਸਾਰਾ। ਪਰ ਕੀ ਕਰ ਰਹੇ ਆ? ਕਿਉਂ ਨਹੀਂ ਉਹ ਜਿਹੜੀ ਲੜਕੀ ਜਿਹੜੀ ਬਠਿੰਡੇ ਸੀਗੀ, ਜਿਹਨੇ 2 ਕਰੋੜ ਰੁਪਏ ਤੇ ਚਲਾਉਂਦਾ ਉੱਥੇ ਪੀਲਾ ਪੰਜਾ, ਰਾਜਨਜੀਤ ਸਿੰਘ ਜੀ ਇੱਕ ਐਸਐਸਪੀ ਹੋਏ ਨੇ ਕਿ ਜਿਹੜੇ ਇੱਥੇ ਹਜੇ ਤੱਕ ਇਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਕਿੱਥੇ ਕੀ ਗੱਲਬਾਤ। ਹੋਰ ਬਹੁਤ ਹੈਗੇ ਨੇ ਜਿਹੜੇ ਸਮਗਲਰ, ਜਿਹੜੇ ਵੱਡੇ ਨੇਗੇ, ਕਿਉਂ ਨਹੀਂ ਉਹ ਜੀ? ਇਹ ਗੱਲ ਹੈ ਵੀ ਹਾਂ ਧਿਆਨ ਭੜਕਾ ਦਿਓ ਵੀ ਇਹ ਵੀ ਪੈਟਰਨ ਕਿਹੜਾ ਬੀਜੇਪੀ ਤੋਂ ਲੈ ਕੇ ਸਾਡਾ ਉੱਤਰ ਪ੍ਰਦੇਸ਼ ਤੋਂ ਜਿਹੜਾ ਜੋਗੀ ਜੀ ਤੋਂ ਲੈ ਕੇ ਉਹ ਦਿਖਾ ਰਹੇ ਨੇ। ਕਿਉਂ ਨਾ ਡਿਵੈਲਪਮੈਂਟ ਕਰਾਈਏ, ਕਿਉਂ ਨਾ ਕੰਮ ਕਰਾਈਏ? ਸਾਡੇ ਜਵਾਨ ਨੇ ਜਿਹੜੇ, ਕਿਉਂ ਬਾਹਰ ਜਾਣ, ਕਿਉਂ ਨਸ਼ਿਆਂ ਵਿਰੁੱਧ ਜਾਣ? ਛੋਟੇ ਛੋਟੇ ਇੰਡਸਟਰੀਆਂ ਹੋਣ, ਸਮਾਲ ਸਕੇਲ ਇੰਡਸਟਰੀਆਂ ਖੋਲ੍ਹਣ। ਆ ਸਾਡੇ ਜਿਵੇਂ ਕਾਲਜ ਨੇਗੇ ਇੱਥੇ ਬੰਦ ਨੇਗੇ, ਇਹਨਾਂ ਨੂੰ ਇਹ ਚਲਾ ਦੇਣ ਤਾਂ ਕਿ ਉੱਥੇ ਜਿਹੜੇ ਐਜੂਕੇਸ਼ਨ ਆ ਜੇ, ਸਾਰਾ ਕੁਝ ਹੋ ਜੇ। ਸੋ ਇਹ ਇੱਕ ਤਰ੍ਹਾਂ ਦਾ ਡਰਾਮਾ ਹੈ।
ਭੱਠਲ ਕਾਲਜ ਦੇ ਮੁੱਦੇ ਤੇ ਜਿਹੜੀ ਮੁੱਦੇ ਬਾਰੇ ਤੁਸੀਂ ਕੀ ਕਹੋਗੇ?
ਬਿਲਕੁਲ ਜੀ, ਜੇ ਪੁਰਾਣੀ ਸਰਕਾਰ ਨੇ ਕੰਡੇ ਬੀਜੇ ਨੇ, ਚੁਗ ਦੋ, ਚੁਗ ਦੋ। ਅਸੀਂ ਕਹਿੰਦੇ ਹਾਂ ਬਿਲਕੁਲ ਬੀਜ ਗਏ ਸਾਡੋਂ ਕੰਡੇ, ਚੁਗ ਦੋ, ਵੱਡੀ ਲਾਈਨ ਖਿੱਚ ਦੋ। ਤੇ ਤੁਸੀਂ ਅੱਜ ਜਿਹੜਾ ਕੋਈ ਵੀ ਚੀਜ਼ ਆ, ਜਿਹੜੇ ਮੈਂ ਕਹਿੰਦਾ ਕੋਈ ਉਹ ਨਹੀਂ, ਚਲੋ ਇਸ ਕੰਡੇ ਬੀਜ ਤੇ ਸਰਕਾਰ ਨੇ, ਕਾਂਗਰਸ ਪਾਰਟੀ ਨੇ, ਤੇ ਚੁਗਦਾ ਕੌਣ ਹੁੰਦਾ? ਫਿਰ ਤੁਸੀਂ ਤਾਂ ਵੱਡੇ ਬੀਜ ਰਹੇ ਹੋ। ਤੁਸੀਂ ਤਾਂ ਅੱਜ ਤੱਕ ਜਿਹੜਾ ਹੈਗਾ ਉੱਥੇ ਚੋਰੀਆਂ ਧਾਰੀਆਂ ਅਸੀਂ ਕਰਾਉਂਦੇ ਸੀ। ਅਸੀਂ ਤਾਂ ਚਲੋ ਇੱਕ ਤਰ੍ਹਾਂ ਨਾਲ ਉੱਥੇ ਮਤਲਬ ਕਿ ਜਿਹੜੇ ਬੱਚੇ ਬੁੱਚੇ ਆਉਂਦੇ ਸੀਗੇ, ਅੱਜ ਤੁਸੀਂ ਤਾਂ ਉੱਥੇ ਕੋਈ ਨਹੀਂ, ਖੰਡਰ ਹੈ। ਉੱਥੇ ਸਪੋਰਟਸ ਵਾਲਾ ਜੀ ਇੱਕ ਗਰਾਊਂਡ ਜ਼ਰੂਰ ਬਣ ਰਿਹਾ ਹੈਗਾ, ਖੇਡਦੇ ਨੇ। ਆ ਤੁਹਾਨੂੰ ਮੈਂ ਦਿਖਾਈਆਂ ਨੇ ਜਿਹੜੀਆਂ ਲੱਖਾਂ ਰੁਪਏ ਦੇ ਗੱਡੀਆਂ ਨੇ ਹੈਗੀਆਂ, ਲੱਖਾਂ ਰੁਪਏ ਦੇ ਵੈਨਾਂ ਨੇ ਹੈਗੀਆਂ, ਹੋਰ ਇਨਫਰਾਸਟ੍ਰਕਚਰ ਹੈਗਾ, ਉਹ ਲੋਕ ਚੋਰੀ ਕਰ ਕਰ ਲਈ ਜਾਂਦੇ ਨੇ ਉੱਥੇ। ਉੱਥੇ ਇਹ ਜਿਹੜਾ ਹੈਗਾ ਅਮਲਿਆਂ ਦੇ ਘਰ ਹੋਏ ਪਏ ਨੇਗੇ ਸਾਰੇ।
ਹੈਨਰੀ ਜੀ, ਸਰਕਾਰ ਕਾਂਗਰਸ ਦੀ ਆ ਜਾਂਦੀ ਹੈ 27 ਦੇ ਵਿੱਚ, ਤੁਸੀਂ ਇਹਨਾਂ ਕੰਡਿਆਂ ਨੂੰ ਕਿਵੇਂ ਚੁਗੋਗੇ?
ਬਿਲਕੁਲ ਜੀ।
ਕਿ ਹੈ ਤੁਹਾਡੇ ਕੋਲ ਕੋਈ ਜਾਂ ਇਸ ਤਰ੍ਹਾਂ ਹੀ ਹੋਏਗਾ?
ਬਿਲਕੁਲ ਬਿਲਕੁਲ, ਪਰਮਾਤਮਾ ਕਰੇ ਸਾਡੀ ਸਰਕਾਰ ਬਣੇ। ਔਰ ਖਾਸ ਕਰ ਮੈਂ ਆਪਦਾ ਵਿਜ਼ਨ ਦੱਸਦਾ, ਜਿਹੜੇ ਕੋਈ ਵੀ ਚੀਜ਼, ਮੇਰਾ ਵਿਜ਼ਨ ਇੱਕ ਹੋਊਗਾ ਸਭ ਤੋਂ ਪਹਿਲਾਂ ਜਿਹੜਾ ਹੈਗਾ ਕੁਝ ਵੀ ਹੈ, ਭੱਠਲ ਕਾਲਜ ਨੂੰ ਚਲਵਾਉਣਾ।
ਔਰ ਇਹ ਜਿਹੜੇ ਛੋਟੇ ਛੋਟੇ ਮੁੱਦੇ ਜਿਹੜੇ ਤੁਹਾਨੂੰ ਦੱਸੇ ਨੇਗੇ, ਇਹ ਪਹਿਲਾਂ ਵੀ ਕਰਵਾਉਂਦੇ ਰਹੇ ਆ, ਪਰ ਸਮਥਿੰਗ is hurdles ਜਿਹੜੀਆਂ ਹੁੰਦੀਆਂ ਨੇ, ਕਿਉਂਕਿ ਕੋਈ ਕੁਛ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ। ਹੁਣ ਜਿਹੜਾ ਹੈਗਾ ਜਦੋਂ ਸਰਕਾਰਾਂ ਬਣੀਆਂ, ਸਾਰਾ ਕੁਛ ਬਣਿਆ, ਇਹ ਬਾਹਲੇ ਛੋਟੇ ਛੋਟੇ ਮੁੱਦੇ ਨੇਗੇ, ਇਹਨਾਂ ਨੂੰ ਹੱਲ ਕਰਨਾ। ਤੁਹਾਨੂੰ ਮੈਂ ਪਹਿਲਾਂ ਦੱਸਿਆ, ਇੱਕ ਐਮਐਲਏ ਦੀ ਜੇ ਸਹੀ ਨੀਤ ਹੋਵੇ ਤਾਂ ਉਹ ਆਪਣੇ ਸ਼ਹਿਰ ਨੂੰ ਸਵਰਗ ਬਣਾ ਸਕਦਾ। ਇੱਕ ਸਰਪੰਚ ਹੁੰਦਾ ਪਿੰਡ ਦੀ, ਜੇ ਡਿਵੈਲਪਮੈਂਟ ਸਹੀ ਕੰਮ ਕਰ ਲੇ ਤਾਂ ਇੱਕ ਬਹੁਤ ਵਧੀਆ ਜਿਹੜਾ ਹੈਗਾ। 1 ਰੁਪਈਆ ਜੇ ਸਹੀ ਢੰਗ ਨਾਲ ਲੱਗ ਜੇ, ਜਿਹੜਾ ਮਨਮੋਹਨ ਸਿੰਘ ਕਹਿੰਦਾ ਹੁੰਦਾ, ਜੇ 1 ਰੁਪਈਆ ਭੇਜਦੇ ਆ ਤਾਂ ਉਹ ਸਹੀ ਢੰਗ ਨਾਲ ਲੱਗਦਾ ਨਹੀਂ ਹੈਗਾ। ਸਾਡੇ ਇਹੀ ਪ੍ਰੋਬਲਮ ਹੈ ਜਿਹੜੇ ਇਹਨਾਂ ਦਾ ਸੋਚਿਆ ਸੀਗਾ ਵੀ ਆਮ ਆਦਮੀ ਪਾਰਟੀ ਹੈ, ਸ਼ਾਇਦ ਰੁਪਈਆ ਸਹੀ ਢੰਗ ਨਾਲ ਲੱਗ ਜੇ। ਸਾਡਾ ਕੰਮ ਇਹ ਹੋਊਗਾ, ਸਭ ਤੋਂ ਪਹਿਲਾਂ ਜਿਹੜਾ ਹੈਲਥ ਐਜੂਕੇਸ਼ਨ ਜਿਸ ਹਿਸਾਬ ਨਾਲ ਹੈਗਾ ਔਰ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ ਸ਼ਹਿਰ ਦੀਆਂ, ਸ਼ਹਿਰ ਵਾਸੀਆਂ ਦੀਆਂ ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਵਧੀਆ ਢੰਗ ਨਾਲ ਉਹਨੂੰ ਪਹਿਲ ਦੇ ਆਧਾਰ 'ਤੇ ਗੱਲ ਕਰ।
ਪਹਿਲਾਂ ਜਿਹੜੇ ਮਸਲੇ ਹੱਲ ਕਰਾਉਣੇ ਹੁੰਦੇ ਸੀ ਕਾਂਗਰਸ ਦੀ ਸਰਕਾਰ ਵੇਲੇ, ਉਹ ਪੈਂਦੇ ਸੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਉਹਦੇ ਵਿੱਚ ਵੀ ਮੈਂ ਕਹਿੰਦਾ ਕੋਈ ਵੀ ਸਰਕਾਰਾਂ ਨੇ, ਫਿਰ ਉਹੀ ਗੱਲ ਆ ਜਾਂਦਾ, ਭਾਵੇਂ 4 ਸਾਲ ਹੱਲ ਤਾਂ ਹੋ ਜਾਂਦੇ ਸੀ ਧਰਨੇ ਦੇ ਕੇ। ਜਿਹੜਾ ਕੋਈ ਵੀ ਪਹਿਲਾਂ ਕਾਂਗਰਸ ਸਰਕਾਰ 4 ਸਾਲ ਚੱਲੀ, ਉਹਦੇ ਵਿੱਚ ਕੋਵਿਡ ਆਇਆ ਸਾਰਾ, ਇਹਨਾਂ ਤੋਂ ਕੋਈ ਉਹ ਨਹੀਂ ਸੀ। ਦੂਸਰਾ ਜਿਹੜਾ ਕੋਵਿਡ ਆ ਕੇ ਸਾਰਾ ਉਹਦੇ ਵਿੱਚ ਕੰਮ ਠੱਪ ਰਹੇ ਸਾਰੇ। ਪਰ ਧਰਨੇ ਵੀ ਜਿਹੜੇ ਹੁੰਦੇ ਨੇ, ਕਈ ਇਹੋ ਜਿਹੇ ਹੁੰਦੇ ਨੇਗੇ ਪੋਲੀਟੀਕਲ ਪਲਾਨ ਅਨੁਸਾਰ ਹੁੰਦੇ, ਕਈ ਧਰਨੇ ਹੁੰਦੇ ਨੇਗੇ ਬੜੇ ਮਤਲਬ ਕਿ ਹਾਂ ਜੀ ਤੰਗ ਤਕਲੀਫ ਵਾਲੇ ਨੇਗੇ। ਮੈਂ ਸਮਝਦਾ ਕਾਂਗਰਸ ਪਾਰਟੀ ਹਮੇਸ਼ਾ ਤੌਰ ਤੇ ਗਰੀਬਾਂ ਦੀ ਔਰ ਮੁਲਾਜ਼ਮਾਂ ਦੀ ਸਹੀ ਢੰਗ ਨਾਲ, ਜਿੰਨੇ ਵਧੀਆ ਢੰਗ ਨਾਲ ਕਾਂਗਰਸ ਪਾਰਟੀ ਨੇ ਸਹੀ ਢੰਗ ਨਾਲ ਮੁੱਦੇ ਚੁੱਕੇ ਨੇਗੇ। ਆ ਹੁਣ ਵੀ ਆਪੋਜੀਸ਼ਨ ਦੇ ਵਿੱਚ ਸਾਡੇ ਪ੍ਰਧਾਨ ਜੀ ਨੇ ਜਿੰਨੇ ਮੁੱਦੇ ਨੇ, ਭਾਵੇਂ ਨਸ਼ਿਆਂ ਵਿਰੁੱਧ ਹੋਵੇ, ਭਾਵੇਂ ਐਜੂਕੇਸ਼ਨ ਦੀ ਹੋਵੇ, ਹਮੇਸ਼ਾ ਤੌਰ ਤੇ ਲੜਾਈ ਹੈਗੀ ਵੱਡੇ ਪੱਧਰ ਤੇ ਲੜੀ ਜਾ ਰਹੀ ਹੈ।
2000।